ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Finally Canada ਦੇ ਹੋਮ ਸਪੋਰਟ ਵਰਕਰ ਤੇ child care worker pilot program open ਹੋਏ ਓਪਨ ਹੋਏ ਵਰਕਿੰਗ ਇਨ Canada ਵਾਲਿਆਂ ਵਾਸਤੇ, ਜਿਹੜੇ Canada ਦੇ ਵਿੱਚ ਕੰਮ ਕਰ ਰਹੇ ਨੇ ਉਹਨਾਂ ਵਾਸਤੇ। ਪ੍ਰੋਗਰਾਮ ਓਪਨ ਤਾਂ ਜ਼ਰੂਰ ਹੋਇਆ, ਪਰ ਦੇਖਦੇ ਹੀ ਦੇਖਦੇ ਇਹ ਪ੍ਰੋਗਰਾਮ ਕਲੋਜ਼ ਵੀ ਹੋ ਗਿਆ। ਪੂਰੀ ਸਟੋਰੀ ਤੁਹਾਡੇ ਨਾਲ ਡਿਸਕਸ ਕਰਾਂਗੇ ਤੇ ਬਕਾਇਦਾ ਤੌਰ ਤੇ ਤੁਹਾਨੂੰ ਕੁਝ ਪ੍ਰੂਫ ਦਿਖਾਵਾਂਗਾ, ਜਿਸ ਨਾਲ ਤੁਸੀਂ ਵੀ ਹੈਰਾਨ ਜ਼ਰੂਰ ਹੋਵੋਗੇ ਕਿ ਆਖਿਰ ਇਸ ਪ੍ਰੋਗਰਾਮ ਨੂੰ ਲੈ ਕੇ ਕਿਸ ਤਰੀਕੇ ਦੀਆਂ ਤਿਆਰੀਆਂ ਕਰਨੀਆਂ ਚਾਹੀਦੀਆਂ ਸੀਗੀਆਂ, ਜੋ ਸ਼ਾਇਦ ਨਹੀਂ ਕੀਤੀਆਂ ਗਈਆਂ, ਜਿਸ ਕਰਕੇ ਕਈ ਐਪਲੀਕੇਸ਼ਨ ਜਿਹੜੀਆਂ ਨੇ ਉਹ ਸਬਮਿਟ ਤੱਕ ਵੀ ਨਹੀਂ ਹੋ ਪਾਈਆਂ। ਸੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ not SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਆ। ਪਹਿਲਾਂ ਸਕਰੀਨ ਦੇ ਉੱਤੇ ਤੁਹਾਡੇ ਨਾਲ ਜਿਹੜਾ ਨਵਾਂ ਕੇਅਰ ਗਿਵਰ ਦਾ ਪ੍ਰੋਗਰਾਮ ਹੈ, ਉਸ ਨੂੰ ਲੈ ਕੇ ਕੁਝ ਸਕਰੀਨਸ਼ਾਟ ਸ਼ੇਅਰ ਕਰ ਰਿਹਾ ਹਾਂ। ਇਹ I R C C the official website canada dot C A ਦੇ ਸਕਰੀਨਸ਼ਾਟ ਨੇ, ਦੇਖੋ ਧਿਆਨ ਦੇ ਨਾਲ। Status workers in Canada child care online ਦੋ ਹਜ਼ਾਰ ਪੱਚੀ ਫੁੱਲ। ਉਸ ਤੋਂ ਬਾਅਦ ਹੋਮ ਸਪੋਰਟ ਪਾਇਲਟ ਪ੍ਰੋਗਰਾਮ, ਜਿਹਦੇ ਵਿੱਚ ਆਨਲਾਈਨ ਐਪਲੀਕੇਸ਼ਨ ਦੋ ਹਜ਼ਾਰ ਪੱਚੀ full, applicants not working in Canada close। ਦੇਖੋ, ਜਿਹੜਾ applicant not working in Canada, ਯਾਨੀ ਕਿ ਆਊਟਸਾਈਡ Canada ਵਾਸਤੇ ਆ, ਉਹ ਪ੍ਰੋਗਰਾਮ ਹਾਲੇ ਆਇਆ ਨਹੀਂ, ਜਾਂ ਕਹਿ ਸਕਦੇ ਹੋ ਕਿ ਉਹਦੀ ਅਨਾਉਂਸਮੈਂਟ ਹਾਲੇ ਹੋਈ ਨਹੀਂ। ਪਰ ਜਿਹੜਾ ਵਰਕਰਸ ਇਨ Canada ਵਾਲਾ ਪ੍ਰੋਗਰਾਮ ਸੀਗਾ, ਉਹ ਪ੍ਰੋਗਰਾਮ ਹੁਣ ਫੁੱਲ ਹੋ ਚੁੱਕਾ ਹੈ। ਫੁੱਲ ਹੋਣ ਦਾ ਕਰਕੇ ਉਹਦੇ ਵਿੱਚ ਹੋਰ ਐਪਲੀਕੇਸ਼ਨ ਐਕਸੈਪਟ ਨਹੀਂ ਕੀਤੀਆਂ ਜਾਣਗੀਆਂ। ਬਹੁਤ ਕਹਿ ਸਕਦਾ ਕਿ ਇੱਕ ਕੇਅਰਫੁਲੀ ਡਿਸੀਜਨ ਜਿਹੜਾ ਹੈ ਉਹ ਕਈਆਂ ਵੱਲੋਂ ਲਿਆ ਗਿਆ, ਪਰ ਕਈਆਂ ਦੇ ਏਜੰਟਾਂ ਦੀ ਵਜ੍ਹਾ ਦੇ ਨਾਲ ਉਹਨਾਂ ਦੀ ਫਾਈਲ ਸਬਮਿਟ ਨਹੀਂ ਹੋ ਸਕੀ। ਸਭ ਤੋਂ ਪਹਿਲਾਂ ਉਹਦਾ ਰੀਜ਼ਨ ਇਹ ਸੀਗਾ ਕਿ ਜਿਹੜਾ ਪੋਰਟਲ ਹੈ ਉਹ ਖਰਾਬ ਬਹੁਤ ਕਰ ਰਿਹਾ ਸੀਗਾ ਕੱਲ। ਨੰਬਰ ਇੱਕ ਇਹ ਪ੍ਰੋਬਲਮ ਆਈ ਜੋ ਸ਼ਿਕਾਇਤਾਂ ਮਿਲੀਆਂ। ਸੈਕੰਡ ਪ੍ਰੋਬਲਮ ਇਹ ਆ ਰਹੀ ਸੀਗੀ ਕਿ ਰਸ਼ ਇੰਨਾ ਜ਼ਿਆਦਾ ਸੀਗਾ, ਜਿਸ ਦੀ ਵਜ੍ਹਾ ਦੇ ਨਾਲ ਬਹੁਤ ਜਲਦੀ ਇਹ ਭਰ ਗਿਆ ਤੇ ਕਈਆਂ ਨੇ ਉਹਦੇ ਵਿੱਚ ਇਹ ਸੋਚਿਆ ਕਿ ਥੋੜਾ ਵੇਟ ਕਰ ਲੈਂਦੇ ਆ, ਸੋਚ ਸਮਝ ਕੇ ਲਗਾ ਲੈਂਦੇ ਆ, ਇਧਰੋਂ ਉਧਰੋਂ ਦੇਖ ਕੇ ਲਗਾ ਲੈਂਦੇ ਆ। ਕਈ ਖੁਦ ਫਾਈਲਿੰਗ ਕਰ ਰਹੇ ਸੀ, ਉਹਨਾਂ ਨੂੰ ਪ੍ਰੋਬਲਮ ਆ ਰਹੀ ਸੀ। ਜਿੰਨੀ ਦੇਰ ਤੱਕ ਉਹ ਸਾਰਾ ਸਿਸਟਮ ਕਰਦੇ, ਉਨੀ ਦੇਰ ਤੱਕ ਇਹ ਪ੍ਰੋਗਰਾਮ ਕਲੋਜ਼ ਵੀ ਹੋ ਗਿਆ।
ਪ੍ਰੋਗਰਾਮ ਆਪਣੇ ਟਾਈਮ ਤੇ ਹੀ ਓਪਨ ਹੋਇਆ, ਜਿਹੜਾ ਕਿ ਦਸ ਵਜੇ ਦਾ ਈਸਟਰਨ ਟਾਈਮ ਸੀਗਾ, ਉਹਦੇ ਹਿਸਾਬ ਦੇ ਨਾਲ ਓਪਨ ਹੋਇਆ ਇਕੱਤੀ ਮਾਰਚ ਨੂੰ। ਪਰ ਜਿਹੜੇ ਦੋ ਪਾਇਲਟ ਪ੍ਰੋਗਰਾਮ ਸੀਗੇ, Home Care Worker Immigration Pilot ਜਿਹਨੂੰ ਚਾਈਲਡ ਕੇਅਰ ਤੇ Home Care Worker Immigration Pilot Home Support, ਸੋ ਇਹ ਦੋਵੇਂ ਪ੍ਰੋਗਰਾਮ ਜਿਹੜੇ ਸੀਗੇ, ਇਹਨਾਂ ਦੋਵਾਂ ਪ੍ਰੋਗਰਾਮਾਂ ਨੂੰ ਦੋ ਫੇਜ਼ ਦੇ ਵਿੱਚ ਲਾਂਚ ਕੀਤਾ ਜਾਣਾ ਸੀ। ਇੱਕ ਪਹਿਲਾ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਤੇ ਦੂਜਾ ਫੇਜ਼ ਜਿਹੜਾ ਵਰਕਰ ਆਊਟਸਾਈਡ Canada ਵਾਲਾ, ਉਹ ਹਾਲੇ ਨਹੀਂ ਆਇਆ। ਹੁਣ ਜਿਨ੍ਹਾਂ ਦੀ ਵੀ ਐਪਲੀਕੇਸ਼ਨ ਨਹੀਂ ਲੱਗ ਸਕੀ, ਉਹ ਕਾਫੀ ਨਾਰਾਜ਼ ਸੀਗੇ ਤੇ ਇੱਕ ਦੋ ਜਿਹੜੇ ਆ ਉਹਨਾਂ ਦੀ ਕਾਲ ਵੀ ਮੈਂ ਨਹੀਂ ਅਟੈਂਡ ਕਰ ਪਾਇਆ ਸੀਗਾ। ਉਹ ਇਸ ਕਰਕੇ ਵੀ ਥੋੜੇ ਖਿਜੇ ਨੇ, ਭਈ ਕਮੈਂਟ ਗਲਤ ਨਾ ਕਰਿਓ ਆ ਕੇ, ਬਟ ਐਕਚੁਅਲ ਦੇ ਵਿੱਚ ਰਿਐਲਿਟੀ ਸੀਗੀ ਕਿ ਮੈਂ ਤੁਹਾਡੀ ਕੋਈ ਹੈਲਪ ਇਸ ਕਰਕੇ ਨਹੀਂ ਸੀ ਕਰ ਸਕਦਾ, ਤਕਰੀਬਨ ਛੇ ਸੱਤ ਜਾਣਿਆਂ ਦੀ ਇਕੱਠੀ ਹੈਲਪ ਕਰ ਰਿਹਾ ਸੀਗਾ ਤੇ ਉਹ ਇੰਨਾ ਚੀਜ਼ਾਂ ਮੈਨੇਜ ਜਿਹੜੀਆਂ ਉਹ ਇਕੱਠੀਆਂ ਨਹੀਂ ਹੋ ਪਾਉਂਦੀਆਂ। ਤੁਹਾਨੂੰ ਪਤਾ ਕਿ ਆਫੀਸ਼ੀਅਲੀ ਮੈਂ ਫਾਈਲਿੰਗ ਨਹੀਂ ਕਰਦਾ ਹੈਗਾ, ਪਰਸਨਲ ਤੌਰ ਤੇ ਜਿਹੜੀ ਮੈਂ ਹੈਲਪ ਕਰਦਾ ਵਾਂ ਉਹ ਸਿਰਫ ਹੈਲਪ ਤੁਹਾਡੀ ਕਰ ਰਿਹਾ ਸੀਗਾ। ਸੋ ਇਸ ਕਰਕੇ ਕਈ ਵਾਰੀ ਫੋਨ ਪਿਕ ਨਹੀਂ ਹੋਏ ਤੇ ਕਈ ਕੱਲ ਉਹਨਾਂ ਦੀਆਂ ਵੀ ਕਾਲਸ ਪਿਕ ਨਹੀਂ ਕਰ ਪਾਇਆ ਜਿਹੜੇ ਕਿ ਆਮ ਕਾਲਸ ਕਰਦੇ ਨੇ ਆਮ ਦਿਨਾਂ ਦੇ ਵਿੱਚ, ਜਿਹੜੀਆਂ ਨਾਰਮਲ ਕਾਲਸ ਆਉਂਦੀਆਂ ਨੇ। ਉਹਦਾ ਰੀਜ਼ਨ ਇਹ ਸੀ ਕਿ ਇਸ ਪ੍ਰੋਗਰਾਮ ਨੂੰ ਲੈ ਕੇ ਥੋੜੀ ਤਿਆਰੀ ਜਿਹੜੀ ਹੈ ਉਹ ਚੱਲ ਰਹੀ ਸੀਗੀ, ਤਾਂ ਕਰਕੇ ਨਹੀਂ ਹੋ ਪਾਇਆ। ਦੂਜੀ ਗੱਲ, ਇਹ ਪ੍ਰੋਗਰਾਮ ਦੇ ਵਿੱਚ ਜਿਹੜਾ ਵਰਕਰ ਇਨ Canada ਵਾਲਾ ਪ੍ਰੋਗਰਾਮ ਹੈ, ਇਹਦੇ ਵਿੱਚ ਜਿਹੜਾ H C W I P Home Care Worker Immigration Pilot Child Care ਵਾਲਾ ਪ੍ਰੋਗਰਾਮ ਸੀ, ਉਹਦੇ ਵਿੱਚ ਤੇਈ ਸੌ ਪੰਜਾਹ ਟੋਟਲ ਐਪਲੀਕੇਸ਼ਨ ਐਕਸੈਪਟ ਕੀਤੀਆਂ ਜਾਣੀਆਂ ਸੀਗੀਆਂ, ਜਿਹੜੀਆਂ ਕਿ ਫੁੱਲ ਹੋ ਗਈਆਂ। ਅਲਟਰਨੇਟ ਫਾਰਮੈਟ ਜਿਹੜਾ ਉਹ ਹਾਲੇ ਦੋ ਸੌ ਸੱਠ ਐਪਲੀਕੇਸ਼ਨ ਵਾਲਾ ਪਿਆ ਹੋਇਆ। Out of status and unauthorized worker ਵਾਲੇ ਜਿਹੜੇ ਉਹ ਪਬਲਿਕ ਪਾਲਿਸੀ ਦੇ ਅੰਡਰ ਆਉਂਦੇ ਸੀ, ਉਹ ਇੱਕ ਸੌ ਪੱਚੀ ਬੰਦੇ ਇਹਨਾਂ ਨੂੰ ਸਿਰਫ ਚਾਹੀਦੇ ਸੀਗੇ, ਉਹ ਵੀ ਫੁੱਲ ਹੋ ਗਿਆ। ਉਹਦੇ ਬਾਅਦ Home Care Worker Immigration Pilot H C W I P Home Support ਵਾਲਾ ਜਿਹੜਾ ਪ੍ਰੋਗਰਾਮ ਸੀਗਾ, ਉਹ ਵੀ ਪ੍ਰੋਗਰਾਮ ਵਰਕਰ ਇਨ Canada ਦੇ ਵਿੱਚ ਤੇਈ ਸੌ ਪੰਜਾਹ ਟੋਟਲ ਐਪਲੀਕੇਸ਼ਨ ਇਹਨਾਂ ਨੇ ਲੈਣੀਆਂ ਸੀ, ਉਹ ਵੀ ਫੁੱਲ ਹੋ ਗਿਆ। ਤੇ ਆਊਟ ਆਫ ਸਟੇਟਸ ਵਾਲੀਆਂ ਇਹ 'ਚ ਵੀ ਉਹਨਾਂ ਨੂੰ ਇੱਕ ਸੌ ਪੱਚੀ ਐਪਲੀਕੇਸ਼ਨ ਚਾਹੀਦੀਆਂ ਸੀਗੀਆਂ, ਜਾਂ ਜਿਹੜੇ ਅਨਆਥੋਰਾਈਜ਼ਡ ਵਰਕਰ ਨੇ ਜਿਹੜੇ ਉਸ ਪਬਲਿਕ ਪਾਲਿਸੀ ਦੇ ਅੰਡਰ ਆਂਦੇ ਆ, ਉਹ ਵੀ ਫੁੱਲ ਹੋ ਗਿਆ। ਸੋ ਇਹ ਪ੍ਰੋਗਰਾਮ ਹੁਣ ਪੂਰੀ ਤਰੀਕੇ ਨਾਲ ਕਲੋਜ਼ ਹੋ ਚੁੱਕਾ ਹੈ ਤੇ ਇਹ ਇੱਕ ਸਾਲ ਹੁਣ ਵੇਟ ਕਰਨੀ ਪੈਣੀ ਹੈ। ਜਿਨ੍ਹਾਂ ਦੀ ਵੀ ਕਈਆਂ ਨੇ ਬਹੁਤ ਮਿਹਨਤ ਕੀਤੀ ਸੀਗੀ ਹਨਾ, ਪਰ ਐਪਲੀਕੇਸ਼ਨ ਨਹੀਂ ਲੱਗ ਸਕੀ ਕਈਆਂ ਨੇ, ਤੇ ਹੁਣ ਸੌਰੀ ਟੂ ਸੇ ਨਹੀਂ ਕਹਿਣਾ ਚਾਹੀਦਾ, ਕਈ ਬੰਦੇ ਥੋੜਾ ਜਿਹਾ ਓਵਰ ਕੌਨਫੀਡੈਂਟ ਵੀ ਹੋ ਜਾਂਦੇ ਕਈ ਵਾਰੀ, ਉਹਦਾ ਵੀ ਇੱਕ ਨੈਗੇਟਿਵ ਅਸਰ ਜਿਹੜਾ ਉਹ ਤੁਹਾਡੇ ਉੱਤੇ ਪੈਂਦਾ ਹੈ। ਤੁਸੀਂ ਇਹਨਾਂ ਚੀਜ਼ਾਂ ਦੀ ਤਿਆਰੀ ਪ੍ਰੋਪਰ ਢੰਗ ਦੇ ਨਾਲ ਕਰਕੇ ਰੱਖਿਆ ਕਰੋ। ਦੂਜੀ ਗੱਲ, ਹੁਣ ਤੁਹਾਨੂੰ ਕੀ ਚਾਹੀਦਾ? ਇਕੱਤੀ ਮਾਰਚ ਦੋ ਹਜ਼ਾਰ ਛੱਬੀ ਨੂੰ ਉਡੀਕਣਾ। ਜਿਹੜੇ ਵੀ ਵਰਕਰ ਇਨ Canada ਵਾਲੇ ਆ, ਯਾਨੀ ਇਨਸਾਈਡ Canada ਤੋਂ ਜਿਨ੍ਹਾਂ ਨੇ ਇਹ ਪ੍ਰੋਗਰਾਮ ਦੇ ਲਈ ਅਪਲਾਈ ਕਰਨਾ ਹੈ, ਭਈ ਉਹ ਤਿਆਰੀ ਕਰ ਲਓ, ਧਿਆਨ ਨਾਲ ਉਹ ਤਿਆਰੀ ਕਰ ਲਓ। ਇਹਦੇ ਉੱਤੇ ਮੈਂ ਇੱਕ ਬੜੀ ਡਿਟੇਲ ਵਿੱਚ ਵੀਡੀਓ ਬਣਾਣੀ ਹੈ, ਜਿਹਦੇ ਵਿੱਚ ਸਾਰੀ ਡਾਕੂਮੈਂਟੇਸ਼ਨ ਜਿਹੜੀ ਹੈ ਤੁਹਾਡੇ ਨਾਲ ਸ਼ੇਅਰ ਕਰੂੰਗਾ, ਕਿੰਨੇ ਆਈ I M form ਲੱਗਣੇ ਆ, ਉਸ ਤੋਂ ਇਲਾਵਾ ਕਿਹੜੇ ਕਿਹੜੇ ਡਾਕੂਮੈਂਟ, ਕੱਲੇ ਕੱਲੇ ਡਾਕੂਮੈਂਟ ਦੀ ਗੱਲ ਜਿਹੜੀ ਆ ਉਹ ਤੁਹਾਡੇ ਨਾਲ ਕਰਨੀ ਹੈ ਤੇ ਔਨ ਸਕਰੀਨ ਤੁਹਾਨੂੰ ਇੱਕ ਇੱਕ ਚੀਜ਼ ਦਿਖਾਣੀ ਵੀ ਹੈਗੀ ਹੈ। ਜੇਕਰ ਕਿਸੇ ਨੂੰ ਵੈਸੇ ਵੀ ਚਾਹੀਦੀ ਹੈ, ਮੈਨੂੰ ਮੈਸੇਜ ਕਰ ਲਿਓ WhatsApp ਦੇ ਉੱਤੇ, ਮੈਂ ਉਹ ਸਾਰੀ ਡਿਟੇਲਸ ਤੁਹਾਨੂੰ ਸ਼ੇਅਰ ਕਰ ਦਾਂਗਾ ਕਿ ਡਾਕੂਮੈਂਟ ਜਿਹੜੇ ਉਹ ਕਿਹੜੇ ਕਿਹੜੇ ਲੱਗਣੇ ਆ। ਪਰ ਐਕਚੁਅਲ ਦੇ ਵਿੱਚ ਰਿਐਲਿਟੀ ਕੀ ਹੈ ਕਿ ਇਹ ਪ੍ਰੋਗਰਾਮ ਜਿਹੜਾ ਉਹ ਔਨ ਹੋਇਆ, ਇੱਕ ਦਿਨ ਲਈ ਵੀ ਨਹੀਂ ਹੋਇਆ, ਐਵੇਂ ਨਹੀਂ ਕਹਿ ਸਕਦੇ ਕਿ ਚੌਵੀ ਘੰਟੇ ਲਈ ਔਨ ਹੋਇਆ, ਕੁਝ ਘੰਟਿਆਂ ਲਈ ਹੋਇਆ ਤੇ ਦੇਖਦੇ ਹੀ ਦੇਖਦੇ ਪ੍ਰੋਗਰਾਮ ਜਿਹੜਾ ਉਹ ਫੁੱਲ ਵੀ ਹੋ ਗਿਆ। ਸੋ ਕਈ ਏਜੰਟਾਂ ਨੇ ਐਦਾਂ ਦਿਆਂ ਨੇ ਵੀ ਐਪਲੀਕੇਸ਼ਨ ਫੜੀ ਸੀਗੀ ਕਿ ਜਿਨ੍ਹਾਂ ਨੂੰ ਸ਼ਾਇਦ ਇਸ ਪ੍ਰੋਗਰਾਮ ਬਾਰੇ ਹੀ ਨਹੀਂ ਪਤਾ ਸੀਗਾ। ਠੀਕ ਹੈ, ਹੁਣ ਆਪਾਂ ਔਨ ਸਕਰੀਨ ਕਿਸੇ ਦੀ ਨਿੰਦਾ ਨਿੰਦਾ ਕਰਨ ਵਾਲੀ ਗੱਲ ਨਹੀਂ ਹੁੰਦੀ, ਪਰ ਕਈ ਏਜੰਟ, ਮਤਲਬ ਸੋ ਕਾਲਡ ਕਈ ਇਦਾਂ ਦੇ ਏਜੰਟ ਹੁੰਦੇ ਆ ਜਿਨ੍ਹਾਂ ਨੂੰ ਇਸ ਪ੍ਰੋਗਰਾਮ ਬਾਰੇ A B C D ਵੀ ਨਹੀਂ ਸੀ ਪਤਾ ਤੇ ਫਾਈਲਾਂ ਫੜੀਆਂ ਸੀ, ਉਹ ਗਾਂਹ ਦੀ ਗਾਂਹ ਲਵਾ ਰਹੇ ਸੀ। ਉਹਨਾਂ ਦੀਆਂ ਫਾਈਲਾਂ ਮੋਸਟ ਆਫ ਦੀਆਂ ਸਬਮਿਟ ਹੀ ਨਹੀਂ ਹੋ ਸਕੀਆਂ, ਕਿਉਂਕਿ ਵੈਬਸਾਈਟ ਦੇ ਉੱਤੇ ਰਸ਼ ਇੰਨਾ ਸੀਗਾ ਕਿ ਦੇਖਦੇ ਹੀ ਦੇਖਦੇ ਪੂਰਾ ਪ੍ਰੋਗਰਾਮ ਜਿਹੜਾ ਉਹ closed ਹੋ ਗਿਆ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਇੱਕ ਵਾਰ ਫਿਰ ਮਾਫੀ ਚਾਹਾਂਗਾ ਕਿ ਜਿਨ੍ਹਾਂ ਦੀਆਂ ਕਾਲ ਪਿਕ ਨਹੀਂ ਹੋ ਸਕੀਆਂ ਉਹਨਾਂ ਵਾਸਤੇ, ਕਿਉਂਕਿ ਕੱਲ ਥੋੜਾ ਜ਼ਿਆਦਾ ਰਸ਼ ਸੀਗਾ ਜਾਂ ਕਹਿ ਸਕਦੇ ਹੋ ਥੋੜਾ ਕੰਮ ਵੱਧ ਸੀ, ਤਾਂ ਕਰਕੇ ਮੈਂ ਕਾਲਸ ਨਹੀਂ ਲੈ ਪਾਇਆ। ਕੱਲ ਵੈਸੇ ਵੀ ਜਿੰਨੀਆਂ ਕਾਲਸ ਆਉਂਦੀਆਂ ਨੇ ਉਸ ਤੋਂ ਜ਼ਿਆਦਾ ਕਾਲਸ ਆਈਆਂ ਸੀ, ਥੋੜਾ ਜਿਹਾ ਇਹ ਵੀ ਇੱਕ ਬਰਡਨ ਹੁੰਦਾ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਦੱਬ ਕੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।